ਜਿਵੇਂ ਮੈਂ ਸੋਚਿਆ ਹਾਇਦਾ ਉਵੇਂ ਉਵੇਂ ਚੱਲੀ ਜਾਂਦਾ। ਜੇ ਸਭ ਕੁਝ ਠੀਕ ਰਿਹਾ ਨਾ, ਮੈਨੂੰ ਲੱਗਦਾ ਬਣ ਜੂ ਕੰਮ। ਜਿਵੇਂ ਮੇਰੇ ਕਨੀ ਝਾਕ ਕੇ ਗਈ ਆ, ਲੱਗਦਾ ਸਲਾਹ ਹੈਗੀ ਐ ਇਹਦੀ ਵੀ। ਬਸ ਮੈਨੂੰ ਮਾੜਾ ਜਿਹਾ ਜ਼ੋਰ ਹੋਰ ਲਾਣਾ ਪਊ, ਫਿਰ ਸਭ ਸੈੱਟ। ਹੂੰ।
ਹਾਂ, ਵਾਹਿਗੁਰੂ। ਹੈਲੋ, ਮੈਂ ਵਧੀਆ, ਤੁਸੀਂ ਦੱਸੋ? ਨਾਲੇ ਤੁਸੀਂ ਮੈਨੂੰ ਐਂ ਦੱਸੋ ਆ, ਤੁਸੀਂ ਮੈਨੂੰ ਸਿੱਧਾ ਹੀ ਫੋਨ ਕਰ ਲੈਣਾ, ਐਵੇਂ ਜੇ ਘਰੇ ਪਤਾ ਲੱਗ ਗਿਆ ਫੇਰ? ਓ ਯਾਰ, ਸਾਰਾ ਦਿਨ ਤਾਂ ਹੁਣ ਇਹਨਾਂ ਦੀ ਅੱਖ ਮੇਰੇ ਤੇ ਹੁੰਦੀ ਹੈ। ਨਾਲੇ ਆ ਮੇਰਾ ਸਹੁਰਾ ਤਾਂ ਉਹੀ ਪਤਾ ਨਹੀਂ ਕਿਹੜੀ ਗੱਲ ਦਾ ਮੇਰੇ ਤੇ ਊਈਂ ਤਾਂ ਨੇ ਫਾਲਤੂ ਸ਼ੱਕ ਕਰੀ ਜਾਂਦਾ। ਯਾਰ, ਮੇਰੇ ਤੋਂ ਅੱਜ ਤੱਕ ਕਦੇ ਕੋਈ ਗਲਤੀ ਨਹੀਂ ਹੋਈ ਹੈਗੀ, ਫਿਰ ਵੀ ਪਤਾ ਨਹੀਂ ਕਿਉਂ ਸਾਰਾ ਦਿਨ ਅੱਖ ਉਹਨਾਂ ਦੀ ਮੇਰੇ ਤੇ ਹੀ ਰਹਿੰਦੀ ਹੈ। ਮੈਨੂੰ ਤਾਂ ਹੁਣ ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਚੱਲ ਕੋਈ ਨਾ, ਆਜੂ ਮਿਲਣ, ਐਡੀ ਵੀ ਕੀ ਗੱਲ ਹੀ ਹੈਗੀ। ਨਾਲੇ ਮੈਂ ਹੁਣ ਘਰੇ ਕੀ ਕਹਿ ਕੇ ਆਉਂਗੀ? ਚੱਲ ਚੰਗਾ, ਤੂੰ ਮੇਰੀ ਗੱਲ ਸੁਣ, ਠੀਕ ਹੈ? ਪਲੀਜ਼ ਇੱਦਾਂ ਦੁਬਾਰਾ ਹਨਾ ਫੋਨ ਨਾ ਕਦੇ ਵੀ ਕਰੀ। ਜੇ ਕਿਤੇ ਮੇਰੇ ਸਹੁਰੇ ਨੇ ਫੋਨ ਚੱਕ ਲਿਆ, ਐਵੇਂ ਹੀ ਸਿਆਪਾ ਪੈ ਜੂ ਘਰੇ। ਚੱਲ ਮੈਂ ਤੈਨੂੰ ਫੇਰ ਕਰਦੀ ਹਾਂ ਆਪਣੇ ਆਪ, ਠੀਕ ਹੈ? ਤੂੰ ਨਾ ਫੋਨ ਕਰੀ, ਮੈਂ ਆਪੇ ਫੋਨ ਕਰੂੰਗੀ। Okay, bye. ਪਾਗਲ ਜਿਹਾ ਨਾ, ਇੱਕ ਨਾ ਇੱਕ ਦਿਨ ਇਹ ਪੱਕਾ ਮੇਰਾ ਘਰ ਉਜਾੜੂਗਾ। ਜਦੋਂ ਜੀ ਕਰਦਾ ਉਦੋਂ ਹੀ ਫੋਨ ਲਾ ਕੇ ਬਹਿ ਜਾਂਦਾ। ਦਿਮਾਗ ਖਰਾਬ ਵੀ ਜਦ ਜਦੋਂ ਮੈਂ ਤੈਨੂੰ ਕਹੀ ਦਿੱਤਾ ਵੀ ਮੈਂ ਆਪੇ ਫੋਨ ਕਰ ਲੂੰਗੀ, ਪਤਾ ਨਹੀਂ ਕਿਉਂ ਇਹਨੇ ਆਪੇ ਫੋਨ ਕਰਨਾ ਹੁੰਦਾ।
ਜਿਵੇਂ ਕਾਲਾ ਦੱਸ ਕੇ ਗਿਆ ਸੀ, ਉਵੇਂ ਦਾ ਤਾਂ ਕੁਝ ਵੀ ਨਹੀਂ ਹੋਇਆ, ਨਾ ਕੋਈ ਗੱਲਬਾਤ ਪਤਾ ਲੱਗੀ ਐ ਇਹਦੀ। ਹੁਣ ਦਿਨ ਰਾਤ ਨਿਗਾਹ ਰੱਖ ਰੱਖੀ ਇਹਦੇ ਪਰ। ਮੈਨੂੰ ਨਹੀਂ ਲੱਗਦਾ ਵੀ ਮੇਰੀ ਨੂੰਹ ਇਸ ਤਰ੍ਹਾਂ ਦੀ ਕਰਤੂਤ ਕਰ ਸਕਦੀ ਆ। ਕੀ ਕਹੀਏ ਹੁਣ, ਸਮਝ ਨਹੀਂ ਆਉਂਦੀ।
ਉਹ ਕਿਉਂ ਚਾਚਾ?
ਉਹ ਠੀਕ ਆ ਪੁੱਤਰਾ।
ਕੀ ਸੋਚੀ ਜਾਂਦਾ?
ਬਸ।
ਮੇਰੀ ਗੱਲ ਸੁਣ।
ਹਾਂ।
ਜਿਹੜੀ ਗੱਲ ਤੈਂ ਦੱਸੀ ਤੀ ਮੈਨੂੰ, ਉਹ ਲੱਗ ਤਾਂ ਰਹੀ ਨਹੀਂ ਮੈਨੂੰ ਕੋਈ ਗੱਲਬਾਤ ਇਹੀ ਜੀ।
ਉਹ ਚਾਚਾ, ਮੈਨੂੰ ਲੱਗਦਾ ਤੇਰਾ ਦਿਮਾਗ ਹੀ ਥੋੜ੍ਹਾ ਹੈਗਾ ਜਿਹੜਾ ਤੈਂ ਮੇਰੀ ਗੱਲ ਧਿਆਨ ਨਾਲ ਨਹੀਂ ਸਮਝੀ ਹੈਗੀ। ਜੇ ਉਹ ਗੱਲ ਨਾ ਨਿਕਲੀ ਤਾਂ ਤੂੰ ਮੇਰੇ ਮੂੰਹ ਤੇ ਥੁੱਕ ਦੇ।
ਮੈਂ ਤਾਂ ਇੰਨੀ ਗੌਰ ਰੱਖ ਰੱਖੀ ਹੈ ਯਾਰ, ਪਰ ਕਿਸੇ ਪਾਸੇ ਲੱਗਦਾ ਨਹੀਂ ਮੈਨੂੰ ਹਿਸਾਬ।
ਤੈਨੂੰ ਚਾਚਾ ਫਿਰ ਤੀਵੀਂ ਦੇ ਚਲੱਤਰਾਂ ਦਾ ਨਹੀਂ ਪਤਾ ਹੈਗਾ, ਇਹ ਜਿਉਂਦੇ ਜਾਗਦੇ ਨੂੰ ਚਾਰ ਜਾਂਦੇ ਨੇ।
ਹੂੰ, ਇਹ ਤਾਂ ਤੇਰੀ ਗੱਲ ਸਹੀ ਆ ਬਈ, ਚਾਰ ਤਾਂ ਜਾਂਦੀਆਂ ਨੇ ਖਰ। ਇਹਦਾ ਮਤਲਬ ਵੀ ਮੇਰੀ ਨਿਗਾਹ ਰੱਖਣ 'ਚ ਕਮੀ ਹੈ ਕੋਈ ਹੈ।
ਹੁਣ ਚਾਚਾ ਤੂੰ ਨਿਗਾਹ ਦੱਬ ਕੇ ਰੱਖ, ਕਹਾਣੀ ਤਾਂ ਸਾਰੀ ਤੇਰੀ ਮੁੱਠੀ 'ਚ ਆ ਜੂਗੀ। ਨਾਲੇ ਜੇ ਚਾਚੀ ਹੁੰਦੀ ਫਿਰ ਤਾਂ ਗੱਲ ਹੋਰ ਸੀ, ਤੇ ਹੁਣ ਗੱਲ ਹੋਰ ਆ ਗਈ।
ਹੂੰ, ਚੱਲ ਕੋਈ ਨਾ, ਜਾਊਗੀ ਕਿੱਥੇ?
ਓਏ ਉਹੀ ਤਾਂ ਗੱਲ ਆ ਚਾਚਾ, ਤੇਰੇ ਕੰਮ ਕਰਨ 'ਚ ਹੀ ਫਰਕ ਆ।
ਹਾਂ,
ਜੇ ਤੇਰੀ ਜਗ੍ਹਾ ਤੇ ਮੈਂ ਹੁੰਦਾ ਨਾ, ਹੁਣ ਨੂੰ ਮੈਨੂੰ ਲੱਗਦਾ ਸਾਰੀ ਗੱਲ ਬਣੀ ਜਾਣੀ ਸੀ।
ਚੱਲ ਕੋਈ ਨਾ, ਮੈਂ ਥੋੜ੍ਹਾ ਜਿਹਾ ਜ਼ੋਰ ਹੋਰ ਲਾਉਂਗਾ ਹੁਣ।
ਉਹ ਚਾਚਾ, ਜੱਸ ਤਾਂ ਘਰ ਹੁੰਦਾ ਹੀ ਨਹੀਂ ਹੈਗਾ, ਤੇਰੇ ਸਾਰੇ ਹੁਣ ਤਾਂ ਕੰਮ ਬਸ। ਚੱਲ ਠੀਕ ਆ, ਮੈਂ ਚੱਲਦਾ। ਮੈਂ ਤਾਂ ਪੁੱਛ ਨਹੀਂ ਆਇਆ ਸੀ ਵੀ ਚਾਚੇ ਨੇ ਕੰਮ ਕੀਤਾ ਕਿ ਨਹੀਂ ਕੀਤਾ ਹੈਗਾ, ਪਰ ਮੈਨੂੰ ਜਿਹੜੀ ਉਮੀਦ ਸੀ ਵੀ ਚਾਚੇ ਤੋਂ ਕੰਮ ਬਣਿਆ ਨਹੀਂ ਹੋਣਾ, ਉਹੀ ਗੱਲ ਤੇ ਖਰਾ ਉਤਰਿਆ।
ਉਹ ਚੱਲ ਕੋਈ ਨਾ, ਜਦ ਬਣ ਜੂ ਨਾ ਫਿਰ ਦੱਸੂ ਤੈਨੂੰ।
ਚੱਲ ਠੀਕ ਹੈ ਚਾਚਾ, ਚੱਲਦਾ ਫਿਰ ਮੈਂ।
ਹਾਂ ਠੀਕ ਆ। ਕਿੱਥੇ ਕਮੀ ਰਹਿ ਗਈ? ਕੱਚ ਕਿਹੜੀ ਗੱਲ 'ਚ ਆ?
ਇਹ ਗੱਲਾਂ ਕੀ ਕਰੀ ਜਾਂਦੇ ਨੇ? ਕਿਤੇ ਐਂ ਤਾਂ ਨਹੀਂ ਹੈਗਾ ਪ੍ਰੀਤ ਡੈਡੀ ਨੂੰ ਇਹੀ ਤਾਂ ਨਹੀਂ ਕਿਤੇ ਭੜਕਾਉਂਦਾ? ਹਾਂ, ਏਦਾਂ ਹੀ ਹੋਣਾ। ਮੈਨੂੰ ਲੱਗਦਾ ਨਾ ਇਹ ਮੁੰਡੇ ਨਾਲ ਮੈਨੂੰ ਸਾਰੀ ਗੱਲ ਕਰਨੀ ਪੈਣੀ ਆ। ਚੱਲ ਐਂ ਕਰਦੀ ਆ, ਡੈਡੀ ਨੂੰ ਬਹਾਨਾ ਲਾ ਕੇ ਇਹਨਾਂ ਨਾਲ ਗੱਲ ਕਰਦੀ ਆ ਜਾ ਕੇ। ਹਾਂ, ਬਾਪੂ, ਮੈਂ ਨਾ ਤਾਈ ਕੇ ਘਰ ਜਾ ਕੇ ਆਉਣਾ ਸੀ, ਜਾਇਆ ਮਾਂ?
ਕੀ ਕਰਨਾ ਜਾ ਕੇ?
ਉਹ ਕੱਪੜੇ ਫੜਾਏ ਹੋਏ ਸੀ, ਨਾਲ ਤਾਂ ਉਹ ਫੜ ਕੇ ਲੈ ਕੇ ਆਉਣੇ ਨੇ, ਨਾਲੇ ਉਹਨਾਂ ਨੂੰ ਨਾਪ ਦੇ ਕੇ ਆਉਣਾ। ਪਹਿਲਾਂ ਵਾਲਾ ਸੂਟ ਉਹਨਾਂ ਨੇ ਵਧੀਆ ਨਹੀਂ ਸੀਤਾ ਤੀ ਉਹਨੇ, ਕਮਲ ਨੇ।
ਹੂੰ।
ਜਾਇਆ ਮਾਂ? ਲੈ ਕਿਵੇਂ ਭੱਜਿਆ ਭੱਜਿਆ ਜਾਂਦਾ ਵੀ, ਰੁਕ ਜਾ ਇੱਕ ਮਿੰਟ।
ਅੱਜ ਕਿਵੇਂ ਮਗਰ ਮਗਰ?
ਕਾਲੇ!
ਓਏ ਹਾਂ ਭਾਬੀ।
ਨਾ ਐਡੀ ਕੀ ਗੱਲ ਹੈ, ਕਿੱਧਰ ਨੂੰ ਭੱਜਿਆ ਜਾਂਦਾ ਤੂੰ?
ਮੈਂ ਤਾਂ ਘਰੇ ਜਾਂਦਾ ਸੀ। ਨਾਲੇ ਤੂੰ ਕਿਵੇਂ ਅੱਜ ਪਿੱਛਾ ਕਰੀ ਜਾਂਦੀ ਆ? ਤੂੰ ਤਾਂ ਮੈਨੂੰ ਮੂੰਹ ਨਹੀਂ ਲਾ ਕੇ ਰਾਜੀ ਸੀ।
ਆ ਚੱਲ ਕੋਈ ਨਾ, ਇੱਕ ਦਿਨ ਗਧੇ ਨੂੰ ਵੀ ਪਿਓ ਬਣਾਉਣਾ ਪੈਂਦਾ। ਨਾਲੇ ਮੈਂ ਤਾਂ ਤੇਰੇ ਨਾਲ ਕੋਈ ਗੱਲ ਕਰਨੀ ਸੀਗੀ।
ਕੀ ਗੱਲ ਕਰਨੀ ਆ ਭਰਜਾਈ, ਦੱਸ। ਤੇਰੀਆਂ ਗੱਲਾਂ ਸੁਣਨ ਨੂੰ ਹੀ ਖੜੇ ਆ ਇੱਥੇ।
ਨਾ ਪਹਿਲਾਂ ਤੂੰ ਮੈਨੂੰ ਐ ਦੱਸ, ਆ ਤੂੰ ਮੇਰੇ ਬਾਪੂ ਕੋਲ ਜਾ ਕੇ ਚੁਗਲੀਆਂ ਲਾ ਕੇ ਆਉਣਾ।
ਕੌਣ ਕਹਿੰਦਾ ਤੈਨੂੰ ਭਰਜਾਈ? ਮੈਂ ਤਾਂ ਊਂ ਗਿਆ ਸੀ ਤੁਹਾਡੇ ਘਰੇ ਚਾਚੇ ਦਾ ਹਾਲ ਚਾਲ ਪੁੱਛਣ।
ਨਾ ਹਾਲ ਚਾਲ ਨੂੰ ਕੀ ਹੋਇਆ ਦੱਸ ਬਾਪੂ ਨੂੰ? ਚੰਗਾ ਭਲਾ ਤਾਂ ਹੈਗਾ। ਨਾਲੇ ਮੈਂ ਨਾ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਤੀ, ਜਿੰਨਾ ਕ ਮੈਨੂੰ ਦੇਖ ਕੇ ਲੱਗਦਾ ਤੀਗਾ, ਮੈਨੂੰ ਤਾਂ ਐਂ ਤੀ ਜਿਵੇਂ ਤੂੰ ਉਹਨੂੰ ਭੜਕਾਉਣਾ ਹੁੰਨਾ ਬਾਪੂ ਨੂੰ।
ਉਹ ਨਹੀਂ ਭਰਜਾਈ, ਨਾਲੇ ਮੈਨੂੰ ਨਹੀਂ ਪਤਾ ਹੈਗਾ ਤੈਂ ਕੀ ਸੁਣਿਆ, ਪਰ ਅੱਜ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਹੈਗੀ। ਤੇਰੇ ਤਾਂ ਊਂ ਕੋਈ ਮਨ 'ਚ ਵਹਿਮ ਪੈ ਗਿਆ।
ਕਿਉਂ ਮਨ 'ਚ ਵਹਿਮ ਪੈ ਗਿਆ? ਇੱਕ ਤਾਂ ਜਿੱਦਣ ਦਾ ਤੂੰ ਮੇਰੇ ਨਾਲ ਗੱਲ ਕਰਨ ਵਾਸਤੇ ਕਿਹਾ ਸੀ ਤੇ ਮੈਂ ਤੈਨੂੰ ਮਨਾ ਕਰਤਾ, ਉਦੋਂ ਦਾ ਤੂੰ ਮੇਰੇ ਨਾਲ ਖਾਰ ਹੀ ਰੱਖ ਰਿਹਾ। ਤੇਰੇ ਕਰਕੇ ਪਤਾ ਹੁਣ ਸਾਡੇ ਘਰ ਦੇ ਵਿੱਚ ਕਿੰਨੀ ਲੜਾਈ ਪੈਂਦੀ ਹੈਗੀ ਆ। ਬਾਪੂ ਬਿਨਾਂ ਗੱਲ ਤੋਂ ਮੇਰੇ ਉੱਤੇ ਸ਼ੱਕ ਕਰੀ ਜਾਂਦਾ, ਜਦੋਂ ਕਿਤੇ ਉੱਠ ਜਾ, ਜਦੋਂ ਕਿਤੇ ਬਹਿ ਜਾ, ਹਰ ਟਾਈਮ ਕੰਨ ਲਾ ਕੇ ਖੜਾ ਹੁੰਦਾ ਨਾਲ ਮੇਰੇ।
ਉਹ ਭਰਜਾਈ, ਫਿਰ ਮੈਂ ਕਿਹੜਾ ਤੁਹਾਡੇ ਘਰੇ ਦੱਸਿਆ ਆ ਵੀ ਆਹ ਗੱਲ ਆ ਗਈ? ਕੀ ਪਤਾ ਕਾਹਤੋਂ ਲੜਦੇ ਨੇਗੇ। ਨਾਲੇ ਮੈਂ ਤੇਰੇ ਨਾਲ ਕਾਹਤੋਂ ਖਾਰ ਰੱਖਣੀ ਆ? ਚੱਲ ਤੇਰੀ ਮਰਜ਼ੀ ਸੀ, ਤੂੰ ਜਵਾਬ ਦੇਤਾ, ਹੋਰ ਬਥੇਰੀਆਂ ਨੇ ਮੈਨੂੰ ਆਪਸ਼ਨ।
ਆਹੋ, ਉਹ ਤਾਂ ਪਤਾ ਹੀ ਹੈ ਤੁਹਾਡਾ ਮੁੰਡਿਆਂ ਦਾ, ਤੁਹਾਨੂੰ ਇੱਕ ਜੇ ਜਵਾਬ ਦੇ ਦੇ ਚਾਰ ਚਾਰ ਤੁਹਾਡੇ ਮੂਹਰੇ ਹੁੰਦੀਆਂ ਨੇ, ਉਹਨਾਂ ਦੇ ਮਗਰ ਫਿਰ ਲੈਣੇ ਹੋਗੇ। ਤੁਹਾਡਾ ਤਾਂ ਕੰਮ ਹੀ ਆ ਮਗਰ ਫਿਰਨ ਦਾ। ਨਾਲੇ ਮੈਂ ਤੈਨੂੰ ਹੁਣ ਦੁਬਾਰਾ ਕਹਿਣੀ ਆ, ਦੇਖ ਮੇਰੇ ਬਾਪੂ ਕੋਲ ਆ ਕੇ ਕਹਿਣਾ ਮੇਰੇ ਖਿਲਾਫ ਕੋਈ ਗੱਲ ਹੀ ਨਾ ਕਰਕੇ ਜਾਇਆ ਕਰ। ਉਹ ਤਾਂ ਮੈਨੂੰ ਪਹਿਲੀ ਨਹੀਂ ਘਰੇ ਜੀਣ ਦਿੰਦੇਗੇ, ਸਾਰਾ ਟਾਈਮ ਮੇਰੇ ਅੱਗੇ ਪਿੱਛੇ ਰਹਿੰਦਾ ਸਾਰਾ ਟੱਬਰ ਵੀ ਸੁਣੀਏ ਕੀ ਗੱਲ ਗੱਲ ਕਰਦੇ ਕੀ ਨਹੀਂ। ਮੈਂ ਉਹਦੇ ਪੇਕੇ ਗੱਲ ਕਰ ਲਾਂ ਤਾਂ ਉਹ ਸੁਣਦੇ ਨੇ ਕੰਨ ਲਾ ਕੇ।
ਉਹ ਭਰਜਾਈ, ਹੁਣ ਜੇ ਤੂੰ ਜਵਾਬ ਦੇਤਾ, ਕਿਸੇ ਨੂੰ ਹੋਰ ਤਾਂ ਦੇਖਣਾ ਹੀ ਸੀਗਾ। ਨਾਲੇ ਮੈਂ ਤੁਹਾਡੇ ਘਰੇ ਕੁਛ ਨਹੀਂ ਕਹਿ ਕੇ ਜਾਂਦਾ ਹੈਗਾ, ਮੈਂ ਤਾਂ ਊਂ ਆ ਗਿਆ। ਚੱਲ ਜੇ ਤੂੰ ਕਹਿਣੀ ਅੱਗੇ ਤੋਂ ਮੈਂ ਨਹੀਂ ਆਇਆ ਕਰਦਾ ਬਸ।
ਮੈਂ ਘਰੋਂ ਆਉਣ ਤੋਂ ਨਹੀਂ ਤੈਨੂੰ ਰੋਕਦੀ, ਮੈਂ ਤਾਂ ਭਾਈ ਇਹ ਗੱਲ ਕਹਿਣੀ ਆ ਵੀ ਦੇਖ ਮੇਰੇ ਬਾਪੂ ਦੇ ਕੰਨਾਂ ਵਿੱਚ ਦੀ ਕੋਈ ਮੇਰੇ ਪ੍ਰਤੀ ਗੱਲ ਨਾ ਕਹਿ ਕੇ ਜਾ ਕਰ, ਠੀਕ ਆ? ਐਵੇਂ ਸਾਡੇ ਘਰ 'ਚ ਕਲੇਸ਼ ਪੈਂਦਾ ਗਾ। ਕੱਲ ਨੂੰ ਜੇ ਸਾਡੇ ਘਰੇ ਕੋਈ ਮਰ ਮੁੱਕ ਗਿਆ ਨਾ, ਮੈਂ ਤਾਂ ਤੈਨੂੰ ਫੜਨਾ ਬਾਈ। ਤੂੰ ਸਾਡੇ ਘਰੇ ਆਉਣਾ, ਤੂੰ ਹੀ ਚੁਗਲੀਆਂ ਲਾ ਕੇ ਜਾਣਾ।
ਉਹ ਚੱਲ ਠੀਕ ਆ, ਮੈਂ ਤਾਂ ਅੱਜ ਤੋਂ ਘਰੇ ਤੁਹਾਡੇ ਆਉਂਦਾ ਹੀ ਨਹੀਂਗਾ, ਨਾ ਤੁਹਾਡੇ ਘਰ ਦਾ ਮੂੰਹ ਦੇਖਾਂ। ਤੂੰ ਰਹਿ ਖੁਸ਼ ਬਸ।
ਹੁਣ ਤਾਂ ਤੂੰ ਰਹਿ ਖੁਸ਼, ਹੱਦ ਹੁੰਦੀ ਆ, ਘਰੇ ਆ ਕੇ ਤਾਂ ਚੁਗਲੀਆਂ ਤੂੰ ਲਾ ਕੇ ਜਾਣਾਗਾ। ਲੈ ਹੁਣ ਇਹ ਤਾਂ ਇੱਥੇ ਹੀ ਮਿਲ ਗਿਆ, ਬਾਪੂ ਨੂੰ ਘਰੇ ਜਾ ਕੇ ਕੀ ਕਹੂੰਗੀ ਵੀ ਐਡੀ ਛੇਤੀ ਮੁੜ ਵੀ ਆਈ। ਤਾਈ ਕੋਲ ਵੀ ਜਾਈ ਆਉਣੀ ਆ।
ਖੱਬਲੇ ਖੱਬਲ ਹੋਇਆ ਪਿਆ ਵਾ ਧਨੀਏ 'ਚ ਵੀ।
ਤਾਈ,
ਮੰਮੀ ਵੀ ਤਾਂ ਜਮਾਂ ਨਹੀਂ ਦੇਖਦੀ।
ਤਾਈ,
ਭਾਬੀ ਲੱਗਦੀ ਆ ਮੈਨੂੰ ਤਾਂ।
ਕਮਲ ਹੋ ਐ ਕਰ, ਉੱਤੇ ਚੜ ਜਾ ਅਮਰੂਦ ਦੇ।
ਆ ਜਾ ਭਾਬੀ, ਆ ਜਾ। ਓਹੋ,
ਇੱਕ ਤਾਂ ਨਾ ਸਾਰੀ ਚੁੰਨੀ ਕਰਤੀ ਤੀ ਖਰਾਬ, ਨਵਾਂ ਸੂਟ ਆਗਾ ਦੱਸ।
ਦਿਖਦਾ ਨੀ ਤੈਨੂੰ ਵੀ ਮਿਰਚਾਂ ਦਾ ਬੂਟਾ ਗਾ, ਮਿਰਚਾਂ ਤੋੜਤੀਆਂ।
ਨਾ ਮੈਂ ਕਾਹਨੂੰ ਧਿਆਨ ਦਿੱਤਾ। ਪਹਿਲਾਂ ਤੂੰ ਮੈਨੂੰ ਐਂ ਦੱਸ, ਉਹ ਸਾਰਾ ਉਧਰ ਘਰ ਛੱਡ ਕੇ ਇੱਥੇ ਬਾੜੀ 'ਚ ਬੈਠੀ, ਜੇ ਘਰ ਲੁੱਟ ਕੇ ਲੈ ਗਿਆ ਕੋਈ ਫੇਰ?
ਭਾਬੀ, ਮੈਂ ਨਾ ਧਨੀਆ ਤੋੜਨ ਆਈ ਸੀਗੀ।
ਫਿਰ ਉਧਰ ਤਾਂ ਕੁੰਡੇ ਜਿੰਦੇ ਮਾਰ ਲਿਆ ਕਰੋ, ਸਾਰਾ ਗੇਟ ਪੱਟਿਆ ਪਿਆਗਾ, ਆ ਕੇ ਚਾਹੇ ਐ ਨਹੀਂ ਪਤਾ ਚੋਰ ਅੰਦਰ ਹੀ ਬੈਠਾ ਹੋਵੇ।
ਉਹ ਮੇਰੀ ਕਾਮਲੀ ਭਾਬੀ, ਕੈਮਰੇ ਕਾਹਦੇ ਖਾਤਰ ਲਵਾਏ ਨੇ ਆਪਾਂ?
ਚੱਲ ਆ ਤਾਂ ਚੰਗਾ, ਮੈਨੂੰ ਐ ਦੱਸ ਸੱਚ ਤਾਈ ਕਿੱਥੇ ਆ?
ਅੱਜ ਕਿਵੇਂ ਆਉਣੇ ਹੋਗੇ?
ਨੀ ਭਾਈ ਕੰਮ ਆਈ ਤੀ, ਤਾਈ ਕਿੱਥੇ ਹੈਗੀ?
ਉਹ ਤਾਂ ਮੰਮੀ ਹੁਣ ਤਾਂ ਭੂਆ ਲਵੇ ਗਏ ਹੋਏ ਨੇ।
ਤਾਇਆ ਵੀ ਨਾਲ ਹੀ ਗਿਆ?
ਹੋਰ ਲੈ, ਹੁਣ ਮੰਮੀ ਜਾਊਗੀ ਤਾਂ ਡੈਡੀ ਨਹੀਂ ਜਾਊਗਾ?
ਚੱਲ ਮਹਾ ਕੀ ਪਤਾ ਕੱਲੀ ਤਾਈ ਗਈ ਹੋਵੇ।
ਨਾ, ਜੋੜੀ ਇਕੱਠੀ ਜਾਂਦੀ ਹੁੰਦੀ ਆ, ਤੈਨੂੰ ਪਤਾ ਤਾਂ ਹੈਗਾ ਭਾਬੀ।
ਚੱਲ ਵਧੀਆ।
ਹੂੰ।
ਸੱਚ ਕਮਲ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਤੀ।
ਹੂੰ। ਦੱਸ ਭਾਬੀ, ਐਂ ਜੇ ਕਾਹਤੋਂ ਕਰੀ ਜਾਂਦੀ ਆ?
ਪਹਿਲਾਂ ਐਂ ਦੱਸ ਵੀ ਤੂੰ ਕਿਸੇ ਨੂੰ ਦੱਸਦੀ ਨਹੀਂ ਹੈਗੀ। ਦੇਖ ਤੂੰ ਮੇਰੀ ਕੱਲੀ ਕਹਿ ਰਹੀ ਨਣਦ ਆ, ਤਾਂ ਕਰਕੇ ਭਾਈ ਤੇਰੇ ਨਾਲ ਹੀ ਦੁੱਖ ਸੁੱਖ ਸਾਂਝਾ ਕਰੂੰ ਹਨਾ, ਹੋਰ ਕਿਹਦੇ ਨਾਲ ਕਰੂੰ?
ਮੈਨੂੰ ਨਾ ਜਦੋਂ ਤੂੰ ਆਹ ਗੱਲਾਂ ਜੀਆਂ ਕਰਦੀ ਹੁੰਦੀ ਆ, ਫਿਰ ਸੱਚੀ ਮੈਨੂੰ ਗੁੱਸਾ ਆ ਜਾਂਦਾ। ਅੱਜ ਤੱਕ ਭਲਾ ਮੈਂ ਤੇਰੇ ਨਾਲ ਨੰਦ ਵਾਲਾ ਰੱਖਿਆ?
ਚੱਲ ਚੰਗਾ, ਮੇਰੀ ਗੱਲ ਸੁਣ, ਉਹ ਮੈਂ ਤਾਂ ਐਂ ਕਹਿੰਦੀ ਸੀ, ਉਹ ਜਿਹੜਾ ਆਪਣਾ ਕਾਲਾ ਨਹੀਂ ਹੈਗਾ ਮਿੰਦਰ ਕਾ।
ਆਪਾਂ ਫਰੈਂਡਾਂ ਵਾਂਗੂ ਰਹਿਣੇ ਆ। ਹਾਂ ਭਾਬੀ, ਕੀ ਹੋਇਆ ਫਿਰ?
ਹੋਣਾ ਕੀ ਸੀਗਾ, ਉਹ ਪੜੀ ਆ ਕੇ ਘਰੇ ਬਾਪੂ ਨੂੰ ਮੰਦਾ ਚੰਗਾ ਬੋਲੀ ਜਾਂਦਾ ਮੇਰੇ ਬਾਰੇ ਵੀ ਤੁਹਾਡੀ ਨੂੰਹ ਤਾਂ ਐਂ ਆ, ਤੁਹਾਡੀ ਐਂ ਆ। ਜਿੰਨਾ ਕੁ ਦੇਖ ਮੈਂ ਸੁਣਿਆ ਹਨਾ, ਮੈਨੂੰ ਇੰਨਾ ਬਹੁਤਾ ਤਾਂ ਪਤਾ ਨਹੀਂ ਹੈਗਾ। ਤੇ ਹੁਣ ਮੈਨੂੰ ਐ ਲੱਗੀ ਜਾਂਦਾ ਉਹ ਬਾਪੂ ਨੂੰ ਭੜਕਾਈ ਜਾਂਦਾ ਗਾ ਤੇ ਉਹ ਬਾਪੂ ਮੇਰੇ ਉੱਤੇ ਸ਼ੱਕ ਕਰੀ ਜਾਂਦਾ ਬਿਨਾਂ ਵਜ੍ਹਾ ਦਾ, ਕੋਈ ਗਲਤੀ ਨਹੀਂ, ਕੁਛ ਹੋਰ ਨਹੀਂ।
ਇਹਦਾ ਤਾਂ ਨਾ ਆਪਾਂ ਕੁਝ ਕਹਿ ਨਹੀਂ ਸਕਦੇ, ਇਹ ਤਾਂ ਭਾਬੀ ਹੈਗਾ ਹੀ ਇਹੋ ਜਿਹਾ। ਤੈਨੂੰ ਤਾਂ ਹੁਣ ਪਤਾ ਲੱਗਿਆ, ਮੈਨੂੰ ਤਾਂ ਇਹਦਾ ਲੱਛਣ ਪਹਿਲਾਂ ਹੀ ਪਤਾ ਸੀ। ਚੱਲ ਕੋਈ ਨਾ, ਤੂੰ ਦੱਸ, ਤੈਨੂੰ ਸ਼ੱਕ ਹੈ ਇਹਦੇ ਤੇ ਹੁਣ ਪੂਰਾ ਪੂਰਾ ਵੀ ਇਹੀ ਹੈਗਾ ਜੋ ਬਾਪੂ ਨੂੰ ਉਂਗਲਾਂ ਲਾ ਕੇ ਆਉਂਦਾ?
ਤੂੰ ਸ਼ੱਕ ਕਹਿਣੀ ਆ, ਮੈਨੂੰ ਤਾਂ ਸਾਰਾ ਯਕੀਨ ਆ ਉਹਦੇ ਤੇ ਵੀ ਉਸੇ ਬੰਦੇ ਨੇ ਦੱਸਿਆਗਾ। ਹੋਰ ਤਾਂ ਘਰੇ ਬਾਪੂ ਨੂੰ ਕੋਈ ਆ ਕੇ ਦੱਸਦਾ ਵੀ ਨਹੀਂ ਹੈਗਾ ਵੀ ਭਾਈ ਤੁਹਾਡੀ ਨੂੰਹ। ਨਾਲੇ ਤੂੰ ਐਂ ਦੱਸ ਕਮਲ, ਗੱਲ ਤਾਂ ਕੀਤੀ ਤੀ, ਉਹ ਕਹਿੰਦਾ ਭਾਬੀ ਮੈਂ ਤਾਂ ਆਉਂਦਾ ਹੀ ਨਹੀਂ, ਕਹਿੰਦਾ ਤੁਹਾਡੇ ਘਰੇ ਅੱਜ ਆਇਆ ਤੀ, ਕਹਿੰਦਾ ਅੱਜ ਤੋਂ ਬਾਅਦ ਭਾਈ ਹੁਣ ਫੇਰ ਆਉਂਦਾ ਹੀ ਨਹੀਂ ਹੈਗਾ।
ਤੂੰ ਗੱਲ ਕੀਤੀ ਉਹਦੇ ਨਾਲ? ਫਿਰ ਤੂੰ ਸਾਰਾ ਦਿਨ ਘਰੇ ਹੁੰਨੀ ਆ, ਰੰਗੀ ਹੱਥੀ ਫੜ ਲਾ ਨਾ ਜਦੋਂ ਬਾਪੂ ਨੂੰ ਲੁੱਚੀਆਂ ਸੁੱਚੀਆਂ ਲਾ ਕੇ ਆਉਂਦਾ।
ਹੁਣ ਜਦੋਂ ਬਾਪੂ ਉੱਥੇ ਬੈਠਾ ਹੁੰਦਾ ਮੈਂ ਕਿਵੇਂ ਉਹਨੂੰ ਕੁਛ ਕਹਿ ਦੂੰਗੀ? ਉਹ ਬਾਪੂ ਫਿਰ ਮੈਨੂੰ ਚਿੰਬੜ ਜੂਗਾ ਵੀ ਹਾਂ ਤੂੰ ਘਰੇ ਆਏ ਬੰਦੇ ਦੀ ਬੇਇੱਜ਼ਤੀ ਕਰਦੀ ਹੈਗੀ। ਫਿਰ ਐਂ ਕਮਲ ਚੰਗਾ ਵੀ ਨਹੀਂ ਲੱਗਦਾ। ਹੁਣ ਮੈਨੂੰ ਤਾਂ ਐਂ ਆ ਵੀ ਭਾਈ ਦੇਖ ਹੁਣ ਮੈਂ ਕਿਹੜਾ ਅੱਜ ਤੱਕ ਕਦੇ ਕੋਈ ਗਲਤੀ ਕੀਤੀ ਆ, ਨਾਲੇ ਇਸ ਪਿੰਡ ਦੇ ਵਿੱਚ ਵਿਆਹ ਕੇ ਕਿੰਨਾ ਟਾਈਮ ਹੋ ਗਿਆ ਮੈਨੂੰ ਆਈ ਨੂੰ।
ਐਵੇਂ ਨਾ ਆ ਕੇ ਤੀੜਾਂ ਦੀ ਪਰਵਾਹ ਨਾ ਕਰਿਆ ਕਰ, ਸਮਝ ਆਈ? ਐਵੇਂ ਨਾ ਟੈਨਸ਼ਨ ਪਾਇਆ ਕਰ, ਤੂੰ ਆਪਦੀ ਜਗ੍ਹਾ ਸਹੀ ਰਹਿ, ਤੈਂ ਕਿਸੇ ਤੋਂ ਕੁਝ ਨਹੀਂ ਲੈਣਾ।
ਟੈਨਸ਼ਨ ਉਹ ਲੈਣਾ ਤਾਂ ਨਹੀਂ ਕਿਸੇ ਤੋਂ ਕੁਛ। ਹੁਣ ਜੇ ਬਾਪੂ ਨੂੰ ਭਾਈ ਐਂ ਭੜਕਾਉਂਦਾ ਕਿ ਬਾਪੂ ਮੇਰੇ ਉੱਤੇ ਗੁੱਸਾ ਕਰਦਾ ਗਾ। ਹੁਣ ਸਾਰਾ ਦਿਨ ਮੈਂ ਕਹਿੰਦੀ ਹਾਂ ਮੈਂ ਕੁਛ ਖਾਣ ਨੂੰ ਬੈਠ ਜਾ ਤਾਂ ਬਾਪੂ ਮੇਰੇ ਲਵੇ ਆ ਕੇ ਬੈਠਾ ਰਹਿੰਦਾ ਗਾ। ਕੋਈ ਕੱਪੜਾ ਲੈਣ ਵਗ ਜਾ, ਹੁਣ ਤੁਹਾਡੇ ਘਰੇ ਆਈ ਹੈਗੀ, ਉਹਦੇ ਵਿੱਚ ਵੀ ਹੁਣ ਬਾਪੂ ਬਸ ਐਂ ਇੱਕ ਧੱਕੇ ਨਾਲ ਤੋਰਤਾ ਮੈਨੂੰ ਵੀ।
ਕਿਉਂ?
ਬਸ ਤੈਨੂੰ ਪਤਾ ਹੁਣ ਜਿਹੜਾ ਦਿਮਾਗ ਦੇ ਵਿੱਚ ਸ਼ੱਕ ਦਾ ਕੀੜਾ ਬੈਠ ਜਾਂਦਾ, ਜਿਹੜਾ ਉਹਨੇ ਕੰਜਰ ਨੇ ਬਿਠਾ ਗਿਆ ਕੀੜਾ ਉਹ ਕੰਨ 'ਚ।
ਕੋਈ ਨਾ ਭਾਬੀ, ਕੱਢਦੇ ਆ ਹੱਲ ਇਹਦਾ ਵੀ। ਬਾਕੀ ਤੂੰ ਇਹ ਨਾ ਗੱਲ ਕਰਕੇ ਦੇਖੀ ਤੇ ਇਹਨੂੰ ਉੱਤੋਂ ਫੜੀ।
ਚੱਲ ਕੋਈ ਨਾ, ਜਾਨੀ ਆ ਮੈਂ ਘਰੇ। ਨਾਲੇ ਉਹ ਸੂਟ ਜਿਹਾ ਉਹਨੂੰ ਕਹਿ ਦੀ ਤਾਈ ਨੂੰ ਥੋੜਾ ਜਿਹਾ ਖੁੱਲਾ ਤੇ ਉਹ ਪਹਿਲਾਂ ਭੀੜਾ ਕਰ ਦੇ ਚੰਗਾ।
ਮੈਂ ਹੀ ਕਰੂੰਗੀ, ਤਾਈ ਕਿਹੜੀ ਕਰੂਗੀ?
ਚੱਲ ਭਾਈ ਜਿਹਨੇ ਕਰਨਾ ਕਰ ਦਿਓ, ਮੈਂ ਜਾਨੀ ਆ ਕਿਤੇ ਬਾਪੂ ਫੇਰ ਕਹੇ ਵੀ ਉੱਥੇ ਜੋਤਾ ਲਾ ਕੇ ਆ ਗਈ।
ਮੈਂ ਚਾਹ ਪੀ ਜਾਂਦੀ ਬਹਿ ਤੂੰ।
ਨਾ ਨਾ ਫੇਰ ਆਉਂਗੀ ਕੋਈ ਨਾ, ਜਿੱਦੇ ਸੂਟ ਫੜ ਲਓ।
ਚੱਲ ਕਰ ਦੂੰ ਭਾਬੀ, ਕੋਈ ਨਾ।
ਚੰਗਾ ਕਰਦੀ ਚੰਗਾ ਸੂਟ।
ਆਈ ਵੱਡੀ, ਲੱਛਣ ਤਾਂ ਮੈਨੂੰ ਇਹਦੇ ਵੀ ਠੀਕ ਨਹੀਂ ਲੱਗਦੇ, ਕੀ ਪਤਾ ਕਾਲਾ ਸੱਚ ਹੀ ਕਹਿੰਦਾ ਹੋਵੇ। ਚੱਲ ਰੱਬ ਨੂੰ ਇਹ ਪਤਾ ਵੀ ਕੀ ਆ।
ਮਿਰਚਾਂ ਜਿਹੀਆਂ ਵੀ ਕਿੰਨੇ ਟਾਈਮ ਦੀਆਂ ਪਈਆਂ ਸੀ, ਅੱਜ ਤਲ ਕੇ ਨਾ ਚਾਰ ਜ਼ਿਆਦਾ ਪਾਈ ਦਿੰਨੀ ਆ।
ਜੱਸ, ਗੱਲ ਸੁਣ ਮੇਰੀ।
ਹਾਂ ਬਾਪੂ।
ਆ ਗਿਆ?
ਹਾਂਜੀ, ਆ ਗਿਆ।
ਅੱਛਾ।
ਹੋਰ ਦੱਸੋ, ਠੀਕ ਆ ਤੁਸੀਂ?
ਹਾਂ, ਮੈਂ ਤਾਂ ਠੀਕ ਹਾਂ। ਹੂੰ, ਤੇਰਾ ਠੀਕ ਰਿਹਾ?
ਹਾਂ, ਵਧੀਆ ਬਾਪੂ।
ਚਲੋ ਵਧੀਆ। ਉਹ ਤੇਰੇ ਨਾਲ ਗੱਲ ਕਰਨੀ ਆ ਕੋਈ ਮੈਂ।
ਹਾਂਜੀ ਬਾਪੂ, ਕਰੋ, ਕੀ ਗੱਲ ਕਰਨੀ ਹੈ?
ਉਹ ਗੱਲ ਐ ਆ ਭਾਈ, ਉਹ ਕਾਲਾ ਆਇਆ ਤੀ।
ਅੱਛਾ।
ਹਾਂ।
ਹਾਂ।
ਉਹ ਮੇਰੀ ਗੱਲ ਸੁਣਿਓ, ਆ ਗਏ ਤੁਸੀਂ?
ਗੱਲ ਨੂੰ ਤੇ-
ਹਾਂਜੀ, ਆ ਗਿਆ ਮੈਂ ਤਾਂ।
ਮੇਰੇ ਨਾਲ ਨਾ ਮਾੜਾ ਜਿਹਾ ਰੂਮ ਚ ਆਏ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਕੋਈ ਜ਼ਰੂਰੀ।
ਕੋਈ ਨਾ, ਮੈਂ ਆਉਣਾ, ਮਾੜੀ ਬਾਪੂ ਦੀ ਗੱਲ ਸੁਣਨਾ ਵੀ ਕੀ ਕਹਿੰਦੇ ਆ।
ਕੋਈ ਨਾ, ਬਾਪੂ ਨਾਲ ਤਾਂ ਫਿਰ ਕਰ ਲਿਓ ਗੱਲ, ਨਾਲੇ ਮੈਨੂੰ ਬਹੁਤ ਜ਼ਰੂਰੀ ਕੰਮ ਆ। ਆਜੋ ਪਲੀਜ਼, ਦੇਖੀ ਆਜੋ ਮਾੜੇ ਦੋ ਮਿੰਟ ਦੇ ਵਿੱਚ।
ਚਲੋ ਬਾਪੂ, ਮੈਂ ਆਉਣਾ ਫਿਰ, ਹੈਂ, ਆ ਕੇ ਸੁਣਦਾ ਤੁਹਾਡੀ ਗੱਲ।
ਹਾਂ।
ਆਇਓ ਛੇਤੀ।
ਬਚ ਗਈ ਅੱਜ ਤਾਂ, ਲੈ ਗਈ ਠਾਲ ਕੇ। ਪਰ ਅਜੇ ਨਹੀਂ ਦੱਸਦਾ ਮੈਂ ਉਹ ਗੱਲ। ਜੇ ਤੈਨੂੰ ਇਹ ਸ਼ੱਕ ਆ ਨਾ ਵੀ ਉਹ ਗੱਲ ਦੱਸੂ, ਉਹ ਗੱਲ ਤਾਂ ਮੈਂ ਉਦੋਂ ਦੱਸੂ ਜਦ ਪੱਕੇ ਸਬੂਤ ਮੇਰੇ ਹੱਥ 'ਚ ਆ ਗਏ। ਕੱਚੀਆਂ ਗੋਲੀਆਂ ਨੀ ਮੈਂ ਖੇਡਦਾ ਹੈਗਾ।
ਉਹ ਪ੍ਰੀਤ, ਉਹ ਲਿਆ ਦੇ ਕਿੱਟੇ ਯਾਰ।
ਹਾਂਜੀ, ਆਈ ਬਸ ਇੱਕ ਮਿੰਟ।
ਉਹ ਪਤਾ ਨਹੀਂ ਕੀ ਕਰੀ ਜਾਂਦੀ ਆ ਤੂੰ ਇੱਥੇ ਹੀ।
ਆ ਗਈ, ਐਨੀ ਕੀ ਕਾਹਲੀ ਹੋ ਜਾਂਦੀ ਹੈ ਦੱਸ? ਰੋਟੀ ਬਣ ਰਹੀ ਸੀਗੀ, ਇਹਦੇ ਵਿੱਚ ਪਾਤਾ ਮੈਂ ਟਿਫਨ।
ਇੰਨਾ ਟਾਈਮ ਹੁੰਦਾ? ਮੈਂ ਤਿਆਰ ਹੋ ਕੇ ਵੀ ਆ ਗਿਆ।
ਯਾਰ, ਇੰਨਾ ਕੁ ਤਾਂ ਟਾਈਮ ਲੱਗ ਹੀ ਜਾਂਦਾ ਹੁਣ ਰੋਟੀ ਪਾਣੀ ਬਣਾਉਂਦਿਆਂ ਨੂੰ।
ਚਲ ਕੋਈ ਨਾ, ਚਲ ਠੀਕ ਆ, ਮੈਂ ਚੱਲਦਾ ਡਿਊਟੀ ਤੇ ਫਿਰ।
ਮੇਰੀ ਗੱਲ ਸੁਣੋ, ਧਿਆਨ ਨਾਲ ਚਲਾਇਆ ਕਰੋ, ਠੀਕ ਹੈ? ਜੋ ਵੀ ਚਲਾਉਣੇ, ਚਾਹੇ ਮੋਟਰਸਾਈਕਲ ਹੈ ਚਾਹੇ ਗੱਡੀ ਹੈਗੀ। ਹੁਣ ਤੁਹਾਨੂੰ ਪਤਾ ਵੀ ਧੁੰਦ ਦਾ ਪਹਿਲਾਂ ਹੀ ਟਾਈਮ ਆਗਾ, ਉੱਪਰ ਦੀ ਸਾਰੇ ਭੱਜੇ ਭਜਾਏ ਆਉਂਦੇ ਨੇ ਸਵੇਰ ਦੇ ਟਾਈਮ।
ਨਹੀਂ ਨਹੀਂ, ਕੋਈ ਨਾ, ਮੈਨੂੰ ਪਤਾ ਵੀ ਮੈਂ ਕਿਵੇਂ ਮੋਟਰਸਾਈਕਲ ਚਲਾਉਣਾ ਤੇ ਕਿਵੇਂ ਗੱਡੀ ਚਲਾਉਣੀ ਆ, ਠੀਕ ਆ?
ਕੋਈ ਗੱਲ ਨਹੀਂ, ਧਿਆਨ ਨਾਲ ਚਾ ਕੋਈ ਗੱਲ ਨਹੀਂ ਜੀ।
ਹਾਂ, ਚਲੋ ਠੀਕ ਆ, ਤੁਸੀਂ ਵੀ ਆਪਣਾ ਧਿਆਨ ਰੱਖਿਓ।
ਲੈ ਚਲੋ, ਇਹ ਤਾਂ ਗਏ ਹੁਣ ਡਿਊਟੀ ਤੇ, ਮੈਂ ਵੀ ਰਹਿੰਦੇ ਕੰਮ ਨਿਬੇੜਦਾ। ਇਹਨਾਂ ਦੀ ਸਵੇਰੇ ਰੋਟੀ ਪਾਣੀ ਦਾ ਔਖਾ ਹੋ ਜਾਂਦਾ, ਤੜਕੇ ਉੱਠ ਕੇ ਆਹ ਕਰ ਲਓ, ਉਹ ਕਰ ਲਓ, ਤਾਜ਼ੀਆਂ ਸਬਜ਼ੀਆਂ ਚਾਹੀਦੀਆਂ ਨੇ ਇਹਨਾਂ ਨੂੰ। ਲੈ ਨਿਬੇੜਾਂ ਜਾ ਕੇ ਕੰਮ। ਲੈ ਉਹ ਤਾਂ ਹੁਣ ਗਏ ਕੰਮ ਦੇ ਉੱਤੇ, ਆ ਰਹਿ ਗਏ ਦੋ ਚਾਰ ਕੁ ਕੰਮ, ਨਿਬੇੜ ਕੇ ਵਿਹਲੀ ਹੋਵਾਂ। ਯਾਰ ਕੀ ਹੈ? ਹੈਲੋ। ਯਾਰ ਹਾਲ ਚਾਲ ਨੂੰ ਛੱਡ, ਨਾਲੇ ਮੈਂ ਤੈਨੂੰ ਕਿੰਨੇ ਵਾਰ ਕਿਹਾ ਤੂੰ ਤੜਕੇ ਨਾ ਮੈਨੂੰ ਫੋਨ ਕਰਿਆ ਕਰ। ਜੱਸ ਵੀ ਹਜੇ ਹੁਣੇ ਹੁਣੇ ਗਿਆ, ਜੇ ਬਾਈ ਚਾਂਸ ਉਹ ਫੋਨ ਚੱਕ ਲੈਂਦਾ ਫਿਰ? ਯਾਰ ਗੁੱਸਾ ਕਿਉਂ ਨਹੀਂ ਆਉਂਦਾ ਹੈਗਾ? ਤੁਹਾਨੂੰ ਤਾਂ ਐਂ ਲੱਗ ਜਾਂਦਾ ਵੀ ਹਾਂ ਗੁੱਸਾ ਕਿਉਂ ਕਰਦੀ ਹੈਗੀ। ਨਾ ਪਹਿਲਾਂ ਮੈਨੂੰ ਐਂ ਦੱਸ, ਜੇ ਜੱਸ ਫੋਨ ਚੱਕ ਲੈਂਦਾ, ਹਜੇ ਦੋ ਮਿੰਟ ਪਹਿਲਾਂ ਉਹ ਘਰੋਂ ਨਿਕਲਿਆਗਾ। ਕਿੰਨੇ ਵਾਰ ਤਾਂ ਯਾਰ ਤੁਹਾਨੂੰ ਕਹਿਤਾ ਵੀ ਮੈਂ ਆਪੇ ਫੋਨ ਕਰ ਲਿਆ ਕਰੂ, ਪਰ ਤੁਸੀਂ ਕਿਹੜਾ ਸਮਝਦੇ ਹੋਗੇ।
ਯਾਰ ਪਲੀਜ਼ ਮੇਰੀ ਰਿਕੁਐਸਟ ਆ, ਠੀਕ ਆ, ਮੈਨੂੰ ਐਵੇਂ ਫੋਨ ਨਾ ਕਰਿਆ ਕਰ, ਮੈਂ ਆਪੇ ਫੋਨ ਲਾ ਲਿਆ ਕਰੂੰ। ਜਦੋਂ ਮੈਨੂੰ ਕੰਮ ਹੋਊਗਾ ਨਾ, ਮੈਂ ਆਪੇ ਫੋਨ ਕਰਕੇ ਕਹਿ ਦੂੰ। ਚੱਲ ਠੀਕ ਹੈ, ਚੰਗਾ ਰੁਕ, ਮੈਂ ਆਉਣੀ ਆ, ਪੰਜ ਚਾਰ ਮਿੰਟਾਂ ਤੱਕ ਮੈਂ ਆ ਜਾਂਦੀ ਹਾਂ, ਠੀਕ ਹੈ। ਯਾਰ ਐਡੀ ਕਾਹਲ ਵੀ ਨਾ ਕਰੇਗਾ, ਠੀਕ ਹੈ, ਬਾਪੂ ਘਰੇ ਆ, ਹੁਣ ਮੈਂ ਕੀ ਬਹਾਨਾ ਲਾ ਕੇ ਆਵਾਂ? ਚੱਲ ਚੰਗਾ, ਥੋੜਾ ਟਾਈਮ ਵੇਟ ਕਰ, ਮੈਂ ਆ ਗਈ। ਓਕੇ। ਤੜਕੇ ਫੋਨ ਆ। ਸਿਆਪਾ।
ਬਹੁਤ ਚਿਰਾਂ ਦੀ ਅੱਖ ਤੀ ਮੇਰੀ, ਅੱਜ ਬਣੂ ਕੰਮ, ਹੁਣ ਹੋਊ ਦਿਲ ਦੀ ਤਮੰਨਾ ਪੂਰੀ।